ਹਾਂਜੀ ਦੋਸਤੋ, ਸਾਰੇ ਹੀ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਦੋਸਤੋ, ਅਸੀਂ ਗੱਲ ਕਰਦੇ ਹਾਂ ਪ੍ਰਾਈਵੇਟ ਲਿਮਟਿਡ ਕੰਪਨੀ ਸਨਰਾਈਜ ਇੰਟਰਪ੍ਰਾਈਜ਼ ਗਾਗੋਵਾਲ। ਦੋਸਤੋ, ਅੱਜ ਅਸੀਂ ਪਹੁੰਚੇ ਹਾਂਗੇ ਪਿੰਡ ਕਮਾਲੂ। ਕਮਾਲੂ ਇੱਥੇ ਦਸ ਐਚਪੀ solar ਮੋਟਰ ਦਾ ਪ੍ਰੋਜੈਕਟ ਹੈ ਜਿਹੜਾ ਇੰਸਟਾਲ ਕੀਤਾ ਹੈਗਾ। ਦੋਸਤੋ, ਇੱਥੇ ਪੈਨਲ ਹੈ ਜਿਹੜਾ ਆਪਾਂ ਲਾਇਆ ਹੋਇਆ ਹੈਗਾ, ਲੂਬੀ ਕੰਪਨੀ ਦਾ ਪੈਨਲ ਲਾਇਆ ਹੋਇਆ ਹੈਗਾ। ਪੰਜ ਸੌ ਪੰਤਾਲੀ ਵਾਟ ਦੇ ਨਾਲ ਲੂਬੀ ਕੰਪਨੀ ਦਾ ਪੈਨਲ ਹੈ ਜਿਹੜਾ ਲਾਇਆ ਹੈਗਾ। ਦੋਸਤੋ, ਸਟਰਕਚਰ ਹੈ ਜਿਹੜਾ ਆਪਾਂ ਪੂਰਾ ਹੈਵੀ ਦੇ ਵਿੱਚ ਲਾਇਆ ਹੋਇਆ ਹੈਗਾ। ਜੋਤੀ ਕੰਪਨੀ ਦਾ ਸਟਰਕਚਰ ਹੈ ਜਿਹੜਾ ਆਪਾਂ ਵਰਤਦੇ ਆਂਗੇ। ਸਟਰਕਚਰ ਜਿਹੜਾ ਲਾਇਆ ਹੋਇਆ ਹੈਗਾ, ਇਹ ਛੇ ਖਿੱਚਾਂ ਦੇ ਵਿੱਚ ਲਾਇਆ ਹੋਇਆ ਹੈਗਾ ਪੋਲ। ਤੁਸੀਂ ਦੇਖ ਸਕਦੇ ਹੋ, ਛੇ ਖਿੱਚਾਂ ਦੇ ਵਿੱਚ ਪੋਲ ਹੈ ਜਿਹੜਾ ਲਾਇਆ ਹੋਇਆ ਹੈਗਾ। ਦੋਸਤੋ, ਇੱਥੇ ਜਿਹੜਾ ਦੂਜਾ ਸਟੈਂਡ ਆਪਾਂ ਲਾਇਆ ਹੋਇਆ ਹੈਗਾ, ਇਹ ਦਸ ਪੈਨਲਾਂ ਦੇ ਨਾਲ ਲਾਇਆ ਹੋਇਆ ਹੈਗਾ। ਦਸ ਪੈਨਲਾਂ ਦਾ ਸਟੈਂਡ ਆ ਜਿਹੜਾ ਪੂਰਾ ਹੈਵੀ ਦੇ ਵਿੱਚ ਲਾਇਆ ਹੋਇਆ ਹੈਗਾ। ਇਹ ਵੀ ਛੇ ਖਿੱਚਾਂ ਦੇ ਵਿੱਚ ਸਟੈਂਡ ਆ ਜਿਹੜਾ ਆਪਾਂ ਲਾਇਆ ਹੋਇਆ ਹੈਗਾ। ਤੁਸੀਂ ਦੇਖ ਸਕਦੇ ਹੋਗੇ, ਜੋਤੀ ਕੰਪਨੀ ਦਾ ਸਟਰਕਚਰ ਆ ਜਿਹੜਾ ਆਪਾਂ ਵਰਤਦੇ ਆਂਗੇ। ਦੋਸਤੋ, ਇੱਥੇ ਆਪਾਂ ਸਟਰਕਚਰ ਜਿਹੜਾ ਪੂਰਾ ਹੈਵੀ ਦੇ ਵਿੱਚ ਲਾਇਆ ਹੈਗਾ, ਤੁਸੀਂ ਦੇਖ ਸਕਦੇ ਹੋ। ਦੋਸਤੋ, ਇੱਥੇ ਆਪਾਂ ਡਰਾਈਵ ਆ ਜਿਹੜੀ ਲਾਈ ਹੋਈ ਹੈਗੀ, ਸੈਨ ਵਾਲਟ ਕੰਪਨੀ ਦੀ ਡਰਾਈਵ ਆ ਜਿਹੜੀ ਲਾਈ ਹੋਈ ਹੈਗੀ। ਡਰਾਈਵ ਇਸ ਸਮੇਂ ਪੰਤਾਲੀ ਦੀ ਫ੍ਰੀਕੁਐਂਸੀ ਤੇ ਮੋਟਰ ਨੂੰ ਰਨ ਕਰ ਰਹੀ ਹੈਗੀ। ਔਰ ਤੁਹਾਨੂੰ ਜਿਹੜਾ ਤੁਸੀਂ ਦੋਸਤੋ ਇਹ ਬੋਰ ਤੁਸੀਂ ਦੇਖ ਰਹੇ ਹੋਗੇ, ਬੋਰ ਇਹ ਇੱਕ ਸੌ ਤੀਹ ਫੁੱਟ ਡੂੰਘਾ ਬੋਰ ਹੈਗਾ। ਵਾਟਰ ਲੈਵਲ ਹੈਗਾ ਜਿਹੜਾ ਇਹਦਾ ਚਾਲੀ ਫੁੱਟ ਹੈਗਾ, ਚਾਲੀ ਫੁੱਟ ਡੂੰਘਾ ਵਾਟਰ ਲੈਵਲ ਹੈਗਾ। ਮੋਟਰ ਹੈ ਜਿਹੜੀ ਆਪਾਂ ਸੱਠ ਫੁੱਟ ਦੇ ਉੱਤੇ ਛੱਡੀ ਹੋਈ ਹੈਗੀ। ਪਾਣੀ ਤੁਸੀਂ ਦੇਖ ਸਕਦੇ ਹੋਗੇ। ਪਾਣੀ ਤੁਹਾਨੂੰ ਕਿਵੇਂ ਲੱਗਿਆ, ਕਮੈਂਟਾਂ ਦੇ ਵਿੱਚ ਜਰੂਰ ਦੱਸੋ ਜੀ। ਵੀਡੀਓ ਲਾਈਕ ਸ਼ੇਅਰ ਜਰੂਰ ਕਰੋ ਜੀ। solar ਜਾਣਕਾਰੀ ਲਈ ਸਾਡੇ ਸਕਰੀਨ ਤੇ ਦਿੱਤੇ ਗਏ ਨੰਬਰ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। solar ਇੰਸਟਾਲਰ ਪੇਜ ਨੂੰ ਫੋਲੋ ਜਰੂਰ ਕਰੋ ਜੀ। ਓਕੇ।